ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ। ਦੋਸਤੋ, ਆਪਾਂ ਅੱਜ ਗੜਸੰਕਰ ਰੋਡ ਤੋਂ live ਆ ਤੇ ਜਿੱਥੇ ਜ਼ਿਆਦਾ ਟੋਏ ਸੀ ਨਾ, ਉੱਥੋਂ ਹੀ live ਆ ਆਪਾਂ। ਇੱਥੇ ਸ਼ਹਿਨਸ਼ਾਹ ਪੈਲਸ ਵੀ ਪੈਂਦਾ ਆ। ਐਮਆਰ ਸਿਟੀ, ਆਪਾਂ ਐਮਆਰ ਸਿਟੀ ਆਪਣਾ ਸਕੂਲ ਦਾ ਹੀ public city school ਦੇ,
Balachaur Public Senior Secondary.
Balachaur public senior secondary school ਦੇ ਕੋਲੋਂ live ਆਪਾਂ। ਸਰ ਹੁਣੀ ਸਾਡੇ ਨਾਲ ਨੇ, ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪਹਿਲਾਂ ਦਾ ਸਵਾਗਤ।
thank you ਪੱਤਰਕਾਰ ਸਾਹਿਬ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਲੰਘਦੇ ਹੋਏ ਰੁਕ ਗਏ ਤੇ ਜਿਹੜੀ ਲੋਕਾਂ ਦੀ ਸਮੱਸਿਆਵਾਂ, ਮੈਂ ਅੱਗੇ ਵੀ ਤੁਹਾਡੀ ਵੀਡੀਓ ਦੇਖਦਾ, ਤੁਸੀਂ ਚੁੱਕਦੇ ਰਹਿੰਦੇ ਹੋ।
ਜੀ ਜੀ ਜੀ।
ਬੇਟਾ, ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਸੀ ਲੋਕਾਂ ਨੂੰ ਨਿਕਲਣ ਦੀ।
ਹੂੰ
ਅਸੀਂ ਬੜੀ ਵਾਰ ਜਿਹੜਾ ਪ੍ਰੈਜ਼ੈਂਟ ਸ਼ਾਸਨ ਹੈ ਉਹਦੇ ਅੱਗੇ ਬੜੀ ਵਾਰ ਅਸੀਂ ਮਿੰਨਤ ਤਰਲਾ ਕੀਤਾ ਕਿ ਇੱਥੇ ਪੈਲਸ ਵੀ ਹੈ, ਹਸਪੀਟਲ ਹੈ, ਬੱਚੇ ਨਿਕਲਦੇ ਆ ਤੇ ਸਾਨੂੰ ਪ੍ਰੋਬਲਮ ਆਉਂਦੀ ਹੈ ਤੇ ਕਰਵਾਨੇ ਆ ਜੀ, ਹੋ ਜਾਏਗਾ, ਪਰ ਇਹ ਹੋਇਆ ਨਹੀਂ।
ਹੂੰ ਹੂੰ
ਫਿਰ ਸਾਡੇ ਠੇਕੇਦਾਰ ਨੇ ਜੀ ਰਣਵੀਰ ਸਿੰਘ, ਇਹ ਉਹਨਾਂ ਦਾ ਬੇਟਾ ਹੈ, ਕੀ ਨਾਮ ਹੈ?
ਅੱਛਾ ਜੀ,
ਰਣਜੀਤ ਸਿੰਘ ਜੀ।
ਠੀਕ ਹੈ ਜੀ।
ਫਿਰ ਮੈਂ ਇਹਨਾਂ ਦੀ ਮਿੰਨਤ ਤਰਲਾ ਕੀਤਾ, ਮੈਂ ਕਿਹਾ ਜੀ ਐਂ ਕਰੋ, ਆਪਣੀ ਟਰਾਲੀ ਲੈ ਕੇ ਨਾ, ਜਿਹੜੀ ਬਜਰੀ ਦੀ ਇੱਕ ਟਰਾਲੀ ਮੰਗਵਾਈ ਅਸੀਂ ਸਕੂਲ ਦੇ ਅੰਦਰ ਕੱਚੀ ਰੋੜੀ ਦੀ, ਮੈਂ ਕਿਹਾ ਜੀ ਉਹ ਤੁਸੀਂ ਪਵਾ ਦਿਓ।
ਹੂੰ ਹੂੰ ਹੂੰ
ਤੇ ਇਹਨਾਂ ਨੇ ਵਿਚਾਰਿਆਂ ਨੇ, ਸੋ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਆਪਣਾ ਸਾਰਾ ਕੰਮ ਛੱਡ ਕੇ ਆਪਣੀ ਲੇਬਰ ਲਾ ਦਿੱਤੀ।
ਅੱਛਾ ਜੀ, ਬਹੁਤ।
ਲੇਬਰ ਲਾਈ ਕਿ ਜੀ ਸਰ ਤੁਸੀਂ ਲੇਬਰ ਲੈ ਲਓ ਤੇ ਤੁਸੀਂ ਕਹਿਣਾ ਮਤਲਬ ਜਿੱਥੇ ਜਿੱਥੇ ਖੱਡਿਆਂ ਦੇ ਵਿੱਚ ਤੁਸੀਂ ਆਪਣੀ ਬਜਰੀ ਪਵਾਉਣੀ ਆ ਪਵਾ ਲਓ।
ਹੂੰ
ਇਹ ਸਾਡੇ ਮਿਸਤਰੀ ਜੀ ਆ ਜੀ, ਇਹ ਵੀ ਨਾਲੇ ਵਿਚਾਰੇ ਲੱਗੇ ਹੋਏ ਨੇ ਪਵਾਉਣ ਲਈ ਤੇ ਬਹੁਤ ਵਧੀਆ।
ਜੀ ਜੀ। ਅੱਛਾ ਅੱਛਾ ਜੀ।
ਇਹ ਕਹਿਣਾ ਮਤਲਬ ਇਹਨਾਂ ਨੇ ਇਸ ਚੀਜ਼ ਦਾ ਸਾਡਾ ਸਾਥ ਦਿੱਤਾ ਲੋਕਾਂ ਦੇ ਲਈ ਤੇ ਜਿਹੜੇ ਇੱਥੋਂ ਨਿਕਲਦੀਆਂ ਟਰਾਂਸਪੋਰਟ ਦੀਆਂ ਗੱਡੀਆਂ ਉਹਨਾਂ ਦੇ ਲਈ।
ਹੂੰ ਹੂੰ
ਆਸ ਕਰਦੇ ਆ ਕਿ ਕਹਿੰਦੇ ਆ ਇਹ ਸੜਕ ਪਾਸ ਹੋ ਚੁੱਕੀ ਹੈ, ਬਹੁਤ ਜਲਦੀ ਜੇ ਇਹ ਸੜਕ ਸ਼ੁਰੂ ਹੋ ਜਾਏਗੀ ਤਾਂ ਜਿਹੜਾ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਵਾਂ ਨੇ ਇਹ ਹੱਲ ਹੋ।
ਹੂੰ ਹੂੰ ਹਾਂ। ਇੱਕ ਸਰ ਤੁਸੀਂ ਕਹਿੰਦੇ ਸੀ ਇੱਕ ਲੇਡੀਜ਼ ਡਿੱਗੀ ਸੀ ਉੱਥੇ।
ਹਾਂਜੀ, ਪਰਸੋਂ ਦੀ ਜਿੱਦਣ ਬਾਰਿਸ਼ ਸੀਗੀ, ਇੱਕ ਲੇਡੀ ਨਾਲ ਇੱਕ ਬੱਚਾ ਸੀਗਾ ਜੀ ਉਹਨਾਂ ਦੇ, ਉਹ ਖੱਡਾ ਉਹਨਾਂ ਨੂੰ ਨਜ਼ਰ ਨਹੀਂ ਆਇਆ ਤੇ ਸਡਨਲੀ ਉਹ ਵਿਚਾਰੀ ਗਿਰ ਗਈ ਤੇ ਉਹਦੇ ਕਾਫੀ ਕਹਿਣਾ ਮਤਲਬ ਬਾਹਾਂ ਬੂਹਾਂ ਤੇ ਸੱਟਾਂ ਲੱਗੀਆਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੇ ਕਿਉਂਕਿ ਬਾਰਿਸ਼ ਦੇ ਅੰਦਰ ਖੱਡਿਆਂ ਦੀ ਇਹ ਨਹੀਂ ਪਤਾ ਲੱਗਦਾ ਜੀ ਖੱਡਾ ਹੈ ਕਿ।
ਬਿਲਕੁਲ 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 ਸਹੀ ਗੱਲ ਆ ਸਰ। ਤੁਹਾਡਾ ਤਾਂ ਪਹਿਲਾਂ ਤਾਂ ਬਹੁਤ ਧੰਨਵਾਦ ਹੈ ਇਸ ਚੀਜ਼ ਲਈ, ਕਿਉਂਕਿ ਇਹ ਤੁਸੀਂ ਸਕੂਲ ਦੇ ਲਈ ਬਾਅਦ ਵਿੱਚ ਮੇਰੇ ਹਿਸਾਬ ਨਾਲ ਜੋ ਮੇਰੀ ਸੋਚ ਆ, ਇਹ ਪਬਲਿਕ ਲਈ ਪਹਿਲਾਂ ਸੋਚਿਆ ਤੁਸੀਂ, ਇਹ ਚੀਜ਼ ਵਧੀਆ।
ਜੀ ਬੇਟਾ ਦੇਖੋ, ਸਕੂਲ ਦਾ ਜਿਵੇਂ ਅਸੀਂ ਬੱਚਿਆਂ ਦਾ ਵੈਲਫੇਅਰ ਸੋਚਦੇ ਆ, ਇਦਾਂ ਹੀ ਅਸੀਂ ਪਬਲਿਕ ਦਾ ਵੈਲਫੇਅਰ ਸੋਚਦੇ ਆ। ਜਿੰਨਾ ਕੁ ਮੇਰੇ ਕੋਲ ਹੋ ਸਕਦਾ ਓਨਾ ਕੁ ਮੈਂ ਕੋਸ਼ਿਸ਼ ਕਰਦਾ ਕਿ ਜਿੰਨਾ ਵੀ ਮੈਂ ਲੋਕਾਂ ਦੀ ਮੁਸ਼ਕਲਾਂ ਵਾ ਉਹਨੂੰ ਅਸੀਂ ਹੱਲ ਕਰ।
ਹਾਂ। ਹੂੰ ਹੂੰ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਵਾਗਤ ਤੇ ਬਹੁਤ ਬਹੁਤ ਬਾਈ ਜੀ ਤੁਹਾਡਾ ਵੀ ਬਹੁਤ ਧੰਨਵਾਦ।
Thank you.
ਕੁਝ ਕਹਿਣਾ ਚਾਹੋਗੇ ਕੋਈ ਯੂਥ ਨੂੰ, ਕੁਝ ਮੈਸੇਜ ਆ ਜੀ, ਕੁਝ ਮੈਸੇਜ ਤੇ?
ਬਸ ਆਹੀ ਹੈ ਜੀ, ਕਹਿਣਾ ਮਤਲਬ ਜਿੱਥੇ ਵੀ ਹੋਵੇ, ਉਹ ਸਾਡੇ ਠੇਕੇਦਾਰ ਸਾਹਿਬ ਵੀ ਆ ਗਏ ਆ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸਾਡੇ ਠੇਕੇਦਾਰ ਸਾਹਿਬ ਵੀ ਆ ਗਏ ਹੈਗੇ ਨੇ ਤੇ ਇਹ ਵੀ ਵਿਚਾਰੇ ਕਹਿਣ ਦਾ ਮਤਲਬ ਦੇਖੋ ਪੂਰੀ ਲੇਬਰ, ਹਾਲਾਂਕਿ ਉੱਪਰ ਇਹਨਾਂ ਦਾ ਟਾਈਲਾਂ ਦਾ ਕੰਮ ਸਾਰਾ ਪਿਆ ਜੀ ਸਕੂਲ ਦਾ।
ਆ ਜਾਓ ਮਾੜੇ ਆ, ਕੋਈ ਗੱਲ ਨਹੀਂ। ਉੱਪਰ ਵੀ। ਅੱਛਾ ਜੀ, ਚਲੋ ਤੁਹਾਡਾ ਬਹੁਤ ਇਸ ਚੀਜ਼ ਲਈ ਬਹੁਤ ਧੰਨਵਾਦ ਆ ਸਰ, ਕਿਉਂਕਿ ਮੇਰੇ ਹਿਸਾਬ ਨਾਲ ਦੇਖੋ ਲੰਘਾਈ ਬਹੁਤ ਆ, ਲੰਘ ਜ਼ਿਆਦਾ ਹੁੰਦਾ ਇਸ ਰੋਡ ਤੋਂ, ਪਰ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਨਾ ਲੋਕਾਂ ਨੂੰ ਜੀ।
ਹਾਂ ਹਾਂਜੀ ਬਿਲਕੁਲ ਜੀ ਬਿਲਕੁਲ। ਆਜੋ ਠੇਕੇਦਾਰ ਸਾਹਿਬ, ਤੁਹਾਡਾ ਤਾਂ ਬਹੁਤ ਵੱਡਾ ਯੋਗਦਾਨ ਹੈ ਜੀ, ਤੁਸੀਂ ਸਾਰਾ ਕੰਮ ਛੱਡ ਕੇ ਟਰਾਲੀ ਦਿੱਤੀ ਸਾਨੂੰ।
ਆ ਜਾਓ, ਆ ਜਾਓ, ਕੋਈ ਗੱਲ। ਅੱਛਾ, ਇਹਨਾਂ ਨੇ ਟਰਾਲੀ ਦਿੱਤੀ ਹੈ ਜੀ।
ਇਹਨਾਂ ਨੇ ਟਰਾਲੀ ਲਾਈ ਜੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਮੈਂ ਕਹਿੰਦਾ ਜੀ ਇਹ ਚੀਜ਼ ਲਈ ਆਹ ਦੇਖੋ ਖੱਡਾ, ਇਹ ਖੱਡੇ ਬਹੁਤ ਜ਼ਿਆਦਾ ਸੀ ਮੇਰੇ ਹਿਸਾਬ ਨਾਲ ਤਾਂ ਜੀ।
ਇਹ ਸਾਡੇ ਠੇਕੇਦਾਰ ਨੇ ਜੀ ਸਕੂਲ ਦੇ ਸਰਦਾਰ ਰਣਵੀਰ ਸਿੰਘ, ਇਹਨਾਂ ਨੇ ਬੜੋ ਜੀ ਬੋਲੋ ਠੇਕੇਦਾਰ ਸਾਹਿਬ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੁਛ?
ਇਹਨਾਂ ਨੇ ਆਪਣੀ ਟਰਾਲੀ ਲਾਈ ਜੀ, ਸਾਰਾ ਕੰਮ ਛੱਡ ਕੇ ਖੇਤਾਂ ਦਾ। ਕਹਿੰਦੇ ਸਰ ਜਿੰਨੀ ਦੇਰ ਵਰਤਣੀ ਵਰਤ ਲਓ, ਤਾਂ ਕਿ ਜਿਹੜੇ ਟੋਏ ਵਗੈਰਾ ਨੇ ਇੱਥੇ ਪੈਸੇ ਪੂਰੀ ਆਪਣੀ ਲੇਬਰ ਉੱਥੋਂ ਇੱਥੇ ਲਾਤੀ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਅੱਗੇ ਵੀ।
ਕਹਿਣ ਤੇ ਹੀ ਚੱਲਦੇ ਪਏ ਆ, ਜੋ ਯੂਥ ਕਹਿੰਦੀ ਪਈ, ਲੋਕ ਕਹਿੰਦੇ ਪਏ, ਲੋਕਾਂ ਦੇ ਕਹਿਣ ਤੇ ਹੀ ਸਭ ਕੁਝ ਆ ਜੀ। ਕੀ ਕਹਿਣਾ ਚਾਹੋਗੇ ਕੋਈ ਯੂਥ ਨੂੰ ਮੈਸੇਜ? ਦੇਖੋ ਕਿੱਡੇ ਕਿੱਡੇ ਟੋਏ ਆ, ਸਰ ਹੁਣ ਵੀ ਦੱਸਿਆ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਚਲੋ ਇਹ ਤਾਂ ਇੱਦਾਂ ਨਾ ਜੀ, ਸਾਰਿਆਂ ਦੇ ਸਹਿਯੋਗ ਨਾਲ ਇੱਦਾਂ ਦਾ ਕੰਮ ਹੋ ਹੀ ਜਾਵੇ ਤਾਂ ਵਧੀਆ ਆ।
ਹੂੰ
ਵੈਸੇ ਤਾਂ ਚਲੋ ਗੌਰਮੈਂਟ ਦਾ ਕੰਮ ਇਹ ਕਰਨੇ ਵਾਲਾ, ਸਾਡੇ ਕਰਨੇ ਵਾਲਾ ਤਾਂ ਨਹੀਂ ਹੈਗਾ, ਪਰ ਫਿਰ ਵੀ ਅਸੀਂ ਜਿੱਥੇ ਕਿਤੇ ਖੱਡੇ ਖੁੱਡੇ ਪਏ ਹੈਗੇ ਉੱਥੇ ਸਾਰੇ ਕਿਤੇ ਕਚਰਾ ਹੋਰ ਵੀ ਪਵਾ ਕੇ ਇੱਦਾਂ ਮੰਨ ਲਓ ਪਲੇਨ ਕਰਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ ਬਿਲਕੁਲ। ਕੋਸ਼ਿਸ਼ ਕੀਤੀ, ਹਾਂਜੀ ਹਾਂਜੀ।
ਪਰਸੋਂ ਇੱਥੇ ਇੱਕ ਲੇਡੀ ਡਿੱਗ ਪਈ, ਮੰਨ ਲਓ ਉਹਦੇ ਵਿਚਾਰੀ ਦੇ ਸੱਟਾਂ ਸੁੱਟਾਂ ਵੀ ਲੱਗੀਆਂ ਅਤੇ ਕੱਪੜੇ ਵੀ ਲਿਬੜ ਗਏ, ਪਾਣੀ ਖੜ੍ਹਾ ਸੀ ਵਿੱਚ।
ਅੱਛਾ ਜੀ। ਹੂੰ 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 ਅੱਛਾ ਜੀ,
ਅਤੇ ਫਿਰ ਸਰ ਉਹਨਾਂ ਦੇ ਕੋਲ ਥੋੜ੍ਹੀ ਜਿਹੀ ਇੱਥੇ ਅੰਦਰ ਰੋੜੀ ਪਈ ਸੀ, ਮੈਂ ਸਰ ਉਹਨਾਂ ਨੂੰ ਕਿਹਾ, ਮੈਂ ਕਿਹਾ ਸਾਰੇ ਇਹਦੇ ਵਿੱਚ ਪਾ ਦਿੰਦੇ ਆਪਾਂ।
ਪਾ ਦਿੰਦੇ, ਹਾਂਜੀ ਹਾਂਜੀ।
ਸਰ ਉਹਨੇ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਲਿਜਾ ਕੇ ਪਾਓ, ਕੋਈ ਗੱਲ ਨਹੀਂ।
ਸਰ ਇਹ ਟੋਏ ਬਹੁਤ ਜ਼ਿਆਦਾ ਵੱਡੇ ਸੀ ਸਭ ਜੀ, ਪਰ ਮੈਂ ਵੀ ਦੇਖੇ, ਮੈਂ ਵੀ ਲੰਘਦਾ ਜਾਂਦਾ ਇੱਧਰੋਂ, ਪਰ ਇਹ ਤੁਹਾਡਾ ਇਹ ਇਸ ਚੀਜ਼ ਲਈ ਮੈਂ ਸਰ ਉਹਨਾਂ ਨਾਲ ਵੀ ਗੱਲ ਕਰਦਾ ਸੀ ਕਿ ਇੱਕ ਬੱਚਿਆਂ ਲਈ ਬਾਅਦ ਵਿੱਚ ਤੇ ਯੂਥ ਲਈ ਪਹਿਲਾਂ ਸੋਚਿਆ, ਜਿਹੜੇ ਲੰਘਦੇ ਜ਼ਿਆਦਾ ਆ ਲੋਕ, ਹਨਾ।
ਨਹੀਂ, ਪ੍ਰੋਬਲਮ ਤਾਂ ਇੱਦਾਂ ਨਾ ਜੀ, ਸਾਰਿਆਂ ਦੇ ਲਈ ਪ੍ਰੋਬਲਮ ਆ, ਤੇ ਚਲੋ ਸੋਚਣਾ ਤਾਂ ਸਾਰਿਆਂ ਨੂੰ ਚਾਹੀਦਾ, ਪਰ ਫਿਰ ਵੀ ਕੰਮ ਤਾਂ ਹੁਣ ਜਿਨ੍ਹਾਂ ਦਾ ਹੈਗਾ ਉਹਨਾਂ ਨੂੰ ਕਰਨਾ ਚਾਹੀਦਾ, ਗੌਰਮੈਂਟ ਨੂੰ ਕਰਨਾ ਚਾਹੀਦਾ ਜ਼ਿਆਦਾਤਰ, ਚਲੋ ਮੰਨ ਲਓ ਉਹਨਾਂ ਦਾ ਹੱਕ ਬਣਦਾ।
ਹਾਂਜੀ। ਹੂੰ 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 ਉਹਨਾਂ ਨੂੰ ਕਰਨਾ ਚਾਹੀਦਾ, ਹਾਂ ਬਿਲਕੁਲ ਸਹੀ ਗੱਲ। ਕੀ ਕਹਿਣਾ ਚਾਹੋਗੇ ਜੀ, ਕੁਝ ਕਹਿਣਾ ਚਾਹੋਗੇ ਉਹਨਾਂ ਬਾਰੇ ਵੀ? ਹਾਂ, ਜੇ ਗੌਰਮੈਂਟ ਨੂੰ ਸੋਚ ਲਓ ਵੀ ਉਹਨਾਂ ਨੇ ਵੀ ਕੁਝ।
ਚਲੋ ਉਹ ਵੀ ਹੁਣ ਕਹਿੰਦੇ ਆ ਵੀ ਬਣ ਜਾਣਾ ਰੋਡ, ਤੇ ਪਹਿਲ ਦੇ ਆਧਾਰ 'ਤੇ ਰੋਡ ਬਣਾਇਆ ਜਾਵੇ ਤਾਂ ਜ਼ਿਆਦਾ ਵਧੀਆ।
ਹਾਂ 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 ਬਿਲਕੁਲ, ਚਲੋ ਬਣ ਜਾਵੇ ਤਾਂ ਬਹੁਤ ਚੰਗੀ ਗੱਲ ਆ, ਜ਼ਿਆਦਾ ਵਧੀਆ, ਕਿਉਂਕਿ ਇਹ ਲਾਂਘਾ ਜ਼ਿਆਦਾ ਆ ਗੜਸ਼ੰਕਰ ਵਾਲੇ ਰੋਡ ਤੋਂ ਜੀ, ਮੇਨ ਰੋਡ ਆ।
ਲਾਂਘਾ ਮੇਨ ਰੋਡ ਹੈਗਾ ਆਪਣਾ ਬਲਾਚੌਰ ਸ਼ਹਿਰ ਨੂੰ ਜਾਂਦਾ, ਤੇ ਸਭ ਤੋਂ ਵਧੀਆ ਤਾਂ ਪਹਿਲ ਦੇ ਆਧਾਰ 'ਤੇ ਇਹਨੂੰ ਬਣਾਇਆ ਜਾਵੇ ਤਾਂ ਬਹੁਤ ਵਧੀਆ।
ਹਾਂਜੀ ਹਾਂਜੀ ਜੀ ਜੀ ਜੀ। ਹੂੰ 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 ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ thank you ਜੀ, ਮਿਹਰਬਾਨੀ। ਸੋ ਤੁਸੀਂ ਦੇਖਿਆ ਜੀ, ਆਪਾਂ ਗੱਲਬਾਤ ਕੀਤੀ ਆ ਸਰ ਉਹਨਾਂ ਨਾਲ, ਠੇਕੇਦਾਰ ਸਾਹਿਬ ਉਹਨਾਂ ਨਾਲ ਵੀ ਗੱਲਬਾਤ। ਕਿਆ ਹਾਲ ਆ ਬਾਈ? ਇਹ ਬਹੁਤ ਚੰਗੀ ਗੱਲ ਆ। ਦੇਖੋ ਨਾ ਦੇਖੋ ਤੁਸੀਂ ਆਪ ਸੋਚ ਰਹੇ ਹੋ ਵੀ ਇੱਧਰੋਂ ਲਾਂਘਾ ਜ਼ਿਆਦਾ ਆ, ਗੜਸ਼ੰਕਰ ਦਾ ਰੋਡ ਆ, ਗੜਸ਼ੰਕਰ ਵਾਲਾ ਰੋਡ ਆ ਸੋਰੀ, ਤੇ ਇਹ ਸਾਰਾ ਹੁਣ ਕਵਰ ਹੋ ਜਾਣਾ। ਜਿਹੜੀ ਰੋੜੀ ਪਾਈ ਆ, ਰੋੜੀ ਦੇ ਉੱਪਰ ਜਦੋਂ ਮਿੱਟੀ ਪੈਣੀ ਆ, ਉਹਨੇ ਵਿੱਚ ਐਨ ਇੱਕ ਮਜ਼ਬੂਤੀ ਬਣ ਜਾਣੀ ਆ। ਤਾਂ ਬਹੁਤ ਬਹੁਤ ਸਰ ਤੁਹਾਡਾ thank you ਸਾਰਿਆਂ ਦਾ ਜੀ, thank you sir.
ਓਕੇ ਜੀ, okay ਜੀ, ਧੰਨਵਾਦ।
ਠੀਕ ਹੈ ਜੀ।